ਬਈ ਸੱਜਣੋ, ਸਾਰਿਆਂ ਨਾਲੋਂ ਪਹਿਲਾਂ ਤਾਂ ਨਾ ਮੈਂ ਤੁਹਾਨੂੰ ਨਾ ਇੱਕ ਕੈਮਰੇ ਦੇ ਗੇੜੇ ਦੇ ਥਰੂ ਨਾ ਪੂਰੇ ਸਿਸਟਮ ਦੇ ਵਿੱਚ ਦੀ ਲੰਘਾ ਕੇ ਲਿਆਉਣਾ ਕਿ ਮੁੰਡਿਆਂ ਦਾ ਸੈਟਅਪ ਦੇਖੋ ਕਿੰਨਾ ਘੈਂਟ ਲਾਇਆ ਹੋਇਆ। ਇੱਥੇ ਬਾਈ ਹੁਣੀ ਕਾਰ ਵਾਸ਼ਿੰਗ ਦਾ ਕੰਮ ਕਰਦੇ ਆ, ਨਾਲ ਕਾਰ ਡਿਟੇਲਿੰਗ ਦਾ ਕੰਮ ਕਰਦੇ ਆ। ਆਪਣੇ ਨਾਲ ਗਗਨ ਸੰਘੇੜਾ ਬਾਈ ਆ। ਕੰਮ ਇੰਨਾ ਸੋਹਣਾ, ਮਤਲਬ ਨਾ ਤੁਹਾਡਾ ਆ ਕੇ ਇੱਥੇ ਵੈਸੇ ਹੀ ਜੀ ਲੱਗ ਜਾਣਾ। ਪਰ ਕਿੱਥੇ ਖੜੇ ਆ ਆਪਾਂ? ਬਰਨਾਲੇ ਖੜੇ ਆ, ਰਾਏਕੋਟ ਰੋਡ ਤੇ ਸੰਘੇੜਾ, ਮਤਲਬ ਬਰਨਾਲੇ ਦੇ ਵਿੱਚ ਹੀ ਆ ਜਾਂਦਾ। ਆਪਾਂ ਸੰਘੇੜਾ ਕੋਈ ਅਲੱਗ ਨਹੀਂ, ਪਰ ਨਾਲ ਲੱਗਦਾ ਪਿੰਡ ਆ ਸੰਘੇੜਾ। ਗਗਨ, ਪਹਿਲਾਂ ਤਾਂ ਇਉਂ ਦੱਸ ਮੈਨੂੰ, ਬੰਦੇ ਕਿੰਨੇ ਆ ਤੁਸੀਂ ਜਿਹੜੇ ਪਾਰਟਨਰ ਆਪਸ ਵਿੱਚ ਇਕੱਠੇ ਕੰਮ ਕਿੰਨੇ ਕਰਦੇ ਆ?
ਅਸੀਂ ਦੋ ਪਾਰਟਨਰ ਆ ਜੀ।
ਹਾਂ।
ਸਾਡੇ 6 ਜਣਿਆਂ ਦੀ ਟੀਮ ਆ ਜੀ, ਜਿਹੜੇ ਕਿ ਪ੍ਰੋਫੈਸ਼ਨਲ ਨੇ, ਜਾਣੀ ਕਿ ਸਿੱਖ ਕੇ ਆਏ ਨੇ, ਸਾਰੇ ਪ੍ਰੋਪਰ ਕੰਮ ਸਿੱਖ ਕੇ ਆਏ ਹੈਗੇ, ਜਿਹੜੇ ਕਿ ਗੱਡੀ ਨੂੰ ਪਹਿਲਾਂ ਵਾਸ਼ ਕਰਦੇ ਆ, ਵੈਕਿਊਮ ਕਰਦੇ ਆ, ਕਲੇ ਕਰਦੇ ਆ, ਤੇ ਇਸ ਤੋਂ ਬਾਅਦ ਯਾਨੀ ਕਿ ਅਸੀਂ ਨੈਕਸਟ ਪ੍ਰੋਸੈਸ ਦੇ ਲਈ ਡਿਟੇਲਿੰਗ ਲਈ ਲੈ ਕੇ ਆਉਂਦੇ ਆ ਗੱਡੀ।
ਹਾਂ, ਆ ਜਾਓ ਮਾੜਾ ਜਿਹਾ ਇੱਧਰਲੇ ਪਾਸੇ ਦੀ ਹੋ ਚੱਲ ਗਏ। ਇੱਥੇ ਯਾਰ ਮੁੰਡੇ ਸਟੀਮਿੰਗ ਕਰੀ ਜਾਂਦੇ ਸੀ ਪਹਿਲਾਂ, ਹੁਣ ਉਹ ਹਟ ਗਏ। ਇਹਦੇ ਤੇ ਭਾਫ ਜੀ ਮਾਰੀ ਜਾਂਦੇ ਸੀ, ਉਹ ਕੀ ਕਰਦੇ ਸੀਗੇ?
ਹਾਂਜੀ, ਉਹ ਇੰਜਨ ਨੂੰ ਸਟੀਮ ਕਰਦੇ ਸੀਗੇ। ਕਈ ਵਾਰ ਹੁਣ ਗੱਡੀ ਜ਼ਿਆਦਾ ਚੱਲ ਕੇ ਇੰਜਨ ਦੇ ਵਿੱਚੋਂ ਆਇਲ ਵਗੈਰਾ ਨਿਕਲ ਜਾਂਦਾ ਜਾਂ ਮਾੜੀ ਮੋਟੀ ਬਲੋਕੇਜ ਵਗੈਰਾ ਹੋ ਜਾਂਦੀ ਆ, ਉਹ ਸਾਰੀ ਕਲੀਅਰ ਹੋ ਜਾਂਦੀ ਆ।
ਹੂੰ ਹੂੰ
ਹੁਣ ਗਰਮੀਆਂ ਦਾ ਮੌਸਮ ਆ ਗਿਆ ਜਿਵੇਂ, ਉਹਦੇ ਵਿੱਚ ਆਪਾਂ ਨੂੰ ਕੂਲਿੰਗ ਵੀ ਜ਼ਿਆਦਾ ਚਾਹੀਦੀ ਹੁੰਦੀ ਹੈਗੀ ਏਸੀ ਦੇ ਲਈ।
ਹੂੰ ਹੂੰ
ਉਹਦੇ ਲਈ ਆਪਾਂ ਕੇਰਾ ਇੰਜਨ ਦੇ ਵਿੱਚ ਸਾਰੇ ਇੱਕ ਸਟੀਮ ਦੀ ਤਰ੍ਹਾਂ ਇੰਜਨ ਕਲੀਨ ਹੋ ਜਾਂਦਾ ਹੈਗਾ।
ਹੂੰ ਭਾਫ ਮਾਰ ਦਿੰਦੇ ਆ, ਭਾਫ ਨਾਲ ਇਹ ਸਾਫ਼ ਹੋ ਜਾਂਦਾ ਤੇ ਗੱਡੀ ਕੋਟਿੰਗ ਕਰ ਦਿੰਦੇ ਆ।
ਭਾਫ ਮਾਰ ਦਿੰਦੇ ਆ ਜਿਹਦੇ ਵਿੱਚ ਅਸੀਂ ਗੱਡੀ ਕੋਟਿੰਗ ਕਰ ਦਿੰਦੇ ਆ। ਇਹਦੇ ਵਿੱਚ ਸਾਡੇ ਕੋਲ ਗਲਾਸ ਕੋਟ ਵੀ ਹੁੰਦਾ ਸ਼ੀਸ਼ਿਆਂ ਦੇ ਉੱਪਰ ਜਿਹੜਾ ਵੱਜਦਾ ਗਾ, ਜਿਵੇਂ ਹੁਣ ਮੀਂਹ ਆ ਜਾਂਦਾ, ਡ੍ਰੌਪਸ ਵਗੈਰਾ ਜੰਮ ਜਾਂਦੇ ਆ, ਗੱਡੀ ਬਾਹਰ ਖੜੀ ਰਹਿੰਦੀ ਹੈਗੀ, ਯਾਨੀ ਕਿ ਕੋਈ ਸਵੈਲ ਮਾਰਕਸ ਵਗੈਰਾ ਪਾ ਜਾਂਦੇ ਨੇ। ਰਾਤ ਨੂੰ ਕਈ ਵਾਰ ਆਪਾਂ ਬਹੁਤ ਜ਼ਿਆਦਾ ਧੁੰਦ ਵਗੈਰਾ ਹੁੰਦੀ ਹੈਗੀ, ਦਿਸਦਾ ਨਹੀਂ ਹੈਗਾ, ਉੱਦਾਂ ਕਲੈਰਿਟੀ ਰਹਿੰਦੀ ਹੈਗੀ।
ਹੂੰ, ਦਿਸਦਾ ਨਹੀਂ। ਹੂੰ, ਮਤਲਬ ਆਪਣੇ ਕੋਲ ਗਲਾਸ ਕੋਟਿੰਗ ਅਲੱਗ ਆ ਤੇ ਬਾਡੀ ਕੋਟਿੰਗ ਅਲੱਗ ਆ।
ਬਾਡੀ ਕੋਟਿੰਗ ਅਲੱਗ ਆ, ਯਾਨੀ ਕਿ ਹਰੇਕ ਸਾਰੇ ਤਰ੍ਹਾਂ ਦੀ ਕੋਟਿੰਗ ਆਪਣੇ ਕੋਲ।
ਹੂੰ, ਤੇ ਗੱਡੀ ਇੰਨਾ ਆ ਕਿੱਥੋਂ ਆਈ ਹੋਈ ਆ? ਨਵੀਂ ਗੱਡੀ ਆ ਨਾ, ਜਮਾ ਨਵੀਂ ਖੜੀ।
ਇਹ ਬਰਨਾਲੇ ਦੀ ਗੱਡੀ ਆ। ਹਾਂਜੀ,
ਹੂੰ, ਤੇ ਇੱਕ ਯਾਰ ਮਤਲਬ ਤੁਹਾਡੇ ਕੋਲੇ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਆ ਵੀ ਸੈਟਅਪ ਬਹੁਤ ਖੁੱਲਾ ਲੱਗਿਆ ਹੋਇਆ ਯਾਰ, ਮਤਲਬ
ਇਹ ਸਾਡੇ ਪਹਿਲੇ ਹੀ ਮਨ ਦੇ ਵਿੱਚ ਜਦੋਂ ਅਸੀਂ ਸਟਾਰਟ ਕੀਤਾ, ਸਾਡੇ ਮਨ ਦੇ ਵਿੱਚ ਵਿਚਾਰ ਸੀ ਵੀ ਲੋਕਾਂ ਨੂੰ ਡਿਫਰੈਂਟ ਕੰਮ ਕਰੀਏ।
ਸੋਹਣਾ ਕਿੰਨਾ ਕੀਤਾ ਪ੍ਰੀਤ, ਜਦੋਂ ਕੰਧਾਂ ਕੁੰਧਾਂ ਤੇ ਦੇਖਦੇ ਆ ਨਾ, ਸੋਹਣਾ ਕਿੰਨਾ ਲੱਗਦਾ। ਮਤਲਬ ਕਿਸੇ ਵੀ ਨੌਜਵਾਨ ਨੂੰ ਨਾ ਇਹ ਦੇਖ ਕੇ ਐਂ ਲੱਗੂ, ਸੁਪਨਾ ਲਊਗਾ ਕਿ ਐਵੇਂ ਕੰਮ ਕਰੀਏ, ਹਨਾ।
ਨਹੀਂ, ਸਾਨੂੰ ਵੀ ਆਇਆ ਵੀ ਅੱਜ ਕੱਲ੍ਹ ਲੋਕ ਫੋਰਨ ਜਾਂਦੇ ਆ, ਬਟ ਆਪਣੇ ਇੰਡੀਆ ਉਹ ਜਿਹਾ ਸੈਟਅਪ ਨਹੀਂ ਹੈਗਾ। ਬਟ ਸਾਨੂੰ ਵੀ ਐਂ ਹੁੰਦਾ ਵੀ ਨਵੀਂ ਜਨਰੇਸ਼ਨ ਦੇ ਅਕੋਰਡਿੰਗ ਵੀ ਕੰਮ ਕੀਤਾ ਜਾਵੇ, ਉਹਨਾਂ ਨੂੰ ਅੱਗੇ ਦੱਸਿਆ ਜਾਵੇ ਵੀ ਨਿਊ
ਹਾਂ ਵੀ ਨਵੀਂ ਜਨਰੇਸ਼ਨ ਆ ਜਿਹੜੀ ਉਹ ਸਿੱਖ ਲਏ, ਹਨਾ, ਵੀ ਦੇਖ ਕੇ।
ਸਿੱਖ ਲਈ।
ਮੈਨੂੰ ਐਂ ਦੱਸ ਗਗਨ ਵੀ ਇਹ ਜੇ ਹੁਣ ਇੰਨਾ ਸੋਹਣਾ ਸੈਟਅਪ ਆ, ਮਹਿੰਗਾ ਤਾਂ ਨਹੀਂ ਬਾਹਲਾ ਵੀ ਤੁਸੀਂ ਮਤਲਬ ਅਗਲਾ ਆ ਕੇ ਕਵੇ ਯਾਰ ਗਗਨ ਹੁਣੀ ਤਾਂ ਚੀਕਾਂ ਕਢਾਉਂਦੇ ਪੈਸੇ ਵੱਲੋਂ ਤਾਂ ਨਹੀਂ ਬਾਹਲੇ ਲੈ ਲੈਂਦੇ?
ਹਾਂਜੀ, ਨਹੀਂ ਪੈਸੇ ਕੱਲਿਓ ਬਹੁਤ ਜ਼ਿਆਦਾ ਚੀਪ, ਜਾਣੀ ਕਿ ਚੀਪ ਆ, ਬਹੁਤ ਜ਼ਿਆਦਾ ਮਹਿੰਗਾ ਨਹੀਂ ਹੈਗਾ। ਨਾਰਮਲ ਤੁਹਾਨੂੰ ਵਾਸ਼ਿੰਗ ਰੇਟ ਤੇ ਮਿਲ ਜੂਗੀ, ਨਾਰਮਲੀ ਤੁਹਾਨੂੰ ਕੋਟਿੰਗ ਮਿਲ ਜੂਗੀ। ਕੋਈ ਵੀ ਚੀਜ਼ ਇੰਨੀ ਜ਼ਿਆਦਾ ਉਹ ਨਹੀਂ ਹਾਈ ਨਹੀਂ ਹੈਗੀ ਵੀ ਆਪਾਂ ਅਫੋਰਡ ਨਾ ਕਰ ਸਕੀਏ।
ਮੈਂ ਥੋੜਾ ਜਿਹਾ ਤੁਹਾਨੂੰ ਇੰਸਟਰੂਮੈਂਟ ਦਿਖਾਉਣਾ ਚਾਹੁੰਦਾ ਵੀ ਇੰਸਟਰੂਮੈਂਟ ਕਿੰਨੇ ਹਾਈ ਡੈਫੀਨੇਸ਼ਨ ਮਤਲਬ ਚੀਜ਼ਾਂ ਲੱਗੀਆਂ ਹੋਈਆਂ। ਆ ਦੇਖੋ, ਇਧਰਲੇ ਪਾਸੇ ਗੱਡੀਆਂ ਇਹ ਵਾਸ਼ ਹੋ ਰਹੀਆਂ।
ਇਹ ਹਾਂ, ਇਹ ਫੋਮ ਵਾਸ਼ ਹੋ ਰਹੀ ਹੈ ਜੀ। ਇਹ ਸੈਰਾਮਿਕ ਫੋਮ ਵਾਸ਼ ਆ। ਕੋਈ ਵੀ ਗੱਡੀ ਸੈਰਾਮਿਕ ਹੋ ਕੇ ਆਉਂਦੀ ਹੈਗੀ, ਅਸੀਂ ਸੈਰਾਮਿਕ ਫੋਮ ਵਾਸ਼ ਕਰਦੇ ਹਾਂ। ਅੱਜ ਕੱਲ ਕੀ ਕਰਦੇ ਆ, ਜਿਵੇਂ ਸੈਰਾਮਿਕ ਲੋਕ ਕਰਾ ਲੈਂਦੇ ਹੈਗੇ, ਬਟ ਵਾਸ਼ਿੰਗ ਦੇ ਬਾਹਰੋਂ ਕਰਾਉਂਦੇ ਹੈਗੇ। ਨਾਰਮਲ ਯਾਨੀ ਕਿ ਵਾਸ਼ਿੰਗ ਸਟੇਸ਼ਨ ਤੋਂ ਉਹ ਕੈਮੀਕਲ ਵਗੈਰਾ ਗੱਡੀ ਨੂੰ ਸੂਟ ਨਹੀਂ ਕਰਦੇ ਹੁੰਦੇ।
ਹੂੰ
ਇਹ ਸਪੈਸ਼ਲ ਸੈਰਾਮਿਕ ਕੋਟਿੰਗ ਗੱਡੀ ਦੇ ਲਈ ਹੀ ਵਾਸ਼ਿੰਗ ਆ ਜਿਹੜਾ, ਹਾਂ, ਫੋਮ ਵਾਸ਼ ਆ ਇਹ।
ਅੱਛਾ ਅੱਛਾ, ਇਹਦਾ ਸਪੈਸ਼ਲ, ਇਹ ਸਾਬਣ ਇਹਦਾ ਸਪੈਸ਼ਲ।
ਸਪੈਸ਼ਲ ਸੈਰਾਮਿਕ ਕੋਟਿੰਗ ਦੇ ਲਈ ਸਪੈਸ਼ਲ ਹੈ।
ਟੈਕਸਟ ਹੁੰਦਾ ਗਾ, ਉਹ ਕੋਟਿੰਗ ਨੂੰ ਖਰਾਬ।
ਖਰਾਬ ਕਰਦਾ, ਹਾਂ।
ਸਪੈਸ਼ਲ ਕੋਟਿੰਗ ਕਰਾਉਣ ਤੋਂ ਬਾਅਦ ਗੱਡੀ ਇੱਥੇ ਹੀ ਧੋਤੀ।
ਇੱਥੇ ਹੀ ਧੋਤੀ ਜਾਂਦੀ ਹੈ, ਹਾਂਜੀ।
ਹਾਂ, ਇਹ ਕੋਟ, ਇਹ ਮਤਲਬ ਆਪਾਂ ਕਹ ਲਈਏ ਕੋਟਿੰਗ ਸਪੈਸ਼ਲ ਹੈ, ਇਹ ਕੋਟਿੰਗ ਨੂੰ ਪ੍ਰੋਟੈਕਟ ਕਰਦਾ।
ਪ੍ਰੋਟੈਕਟ ਕਰਦਾ, ਹਾਂ ਜੀ।
ਇਹ ਕੋਟ, ਹਾਂ,
ਕੋਟਿੰਗ ਹੋਣ ਤੋਂ ਬਾਅਦ ਗੱਡੀ ਇਹ ਸ਼ੈਂਪੂ ਨਾਲ ਵਾਸ਼ ਕੀਤੀ ਜਾਂਦੀ ਹੈ ਤਾਂ ਜੋ ਉਹਦੀ ਲਾਈਫ ਹੋਰ ਵੱਧ ਸਕੇ। ਆਮ ਸਾਰੇ ਸ਼ੈਂਪੂ ਨਾਰਮਲ ਖਰਾਬ ਕਰਦੇ ਆ,
ਮਤਲਬ ਜਿਹੜੇ ਆਪਾਂ ਪੁੜੀਆਂ ਵਾਲਾ ਸ਼ੈਂਪੂ ਪਾ ਲੈਂਦੇ ਆ, ਉਹਦੇ ਨਾਲ ਖਰਾਬ ਹੁੰਦਾ।
ਖਰਾਬ ਹੁੰਦਾ, ਕਲਰ ਇਫੈਕਟ ਕਰਨ ਲੱਗ ਜਾਂਦਾ ਜੀ।
ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ।
ਹਾਂ ਜੀ, ਹਾਂ।
ਤੇ ਜੇ ਕੋਈ ਕੱਲੀ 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 ਵਾਸ਼ਿੰਗ ਕਰਾਉਣਾ ਵੀ ਆਉਂਦਾ, ਕੱਲੀ ਵਾਸ਼ਿੰਗ?
ਨਾਰਮਲ ਵਾਸ਼, ਹਾਂ, ਨਾਰਮਲ ਵਾਸ਼ਿੰਗ ਵਾਲਾ ਵੀ ਹੈਗਾ ਆਪਣੇ ਕੋਲੇ, ਉਹ ਵੀ ਆਪਾਂ ਯੂਜ਼ ਕਰ ਲੈਂਦੇ।
ਹਾਂ।
ਉਹ ਵੀ ਸੈਰਾਮਿਕ ਵਾਲੀ ਆਪਣੇ ਕੋਲੇ, ਯਾਨੀ ਕਿ ਵਾਸ਼ਿੰਗ ਆਪਾਂ ਕੁਆਲਿਟੀ ਦੀ ਸ਼ੁਰੂ ਕੀਤੀ ਹੋਈ ਹੈਗੀ ਨਾ।
ਜੇ ਕੱਲੀ ਵਾਸ਼ਿੰਗ ਹੀ ਕਰਾਉਣੀ ਆਉਂਦਾ ਤਾਂ ਵਾਸ਼ਿੰਗ ਵੀ ਕਰਾ ਲੇ, ਕੋਟਿੰਗ ਕਰਾਉਣੀ ਚਾਹੁੰਦਾ ਕੋਟਿੰਗ ਕਰਾ ਲੇ।
ਵਾਸ਼ਿੰਗ ਵੀ ਕਰਾ ਸਕਦਾ, ਕੋਟਿੰਗ ਵੀ ਕਰਾ ਸਕਦਾ, ਹਾਂਜੀ।
ਤੇ ਜਿਹੜਾ ਕੋਈ ਟੋਟਲ ਪੱਟ ਕੇ ਗੱਡੀ ਪੂਰੀ ਸਾਫ਼ ਕਰਾਉਣੀ ਚਾਹੁੰਦਾ ਮਤਲਬ?
ਪੱਟ ਕੇ, ਹਾਂ, ਉਹ ਵੀ ਸਾਡੇ ਕੋਲ ਪੈਕੇਜ ਹੈਗਾ ਜੀ ਡਰਾਈ ਕਲੀਨ ਦਾ। ਉਹ ਸਾਰੀ ਗੱਡੀ ਪੱਟ ਕੇ ਅਸੀਂ ਕਰ ਦਿਆਂਗੇ। ਉਹਦੇ ਵਿੱਚ ਨਾਲ ਅਸੀਂ ਸਟੀਮ ਵੀ ਕਰ ਦਿੰਦੇ ਆ, ਇੰਜਨ ਸਟੀਮ ਵੀ ਕਰ ਦਿੰਦੇ ਆ।
ਅੱਛਾ, ਹਾਂ ਹਾਂ ਹਾਂ, ਜਿਹੜਾ ਉੱਧਰ ਕਰੀ ਜਾਂਦੇ ਸੀ, ਇੱਧਰ ਵੀ ਕਰਦੇ ਆ ਉਹ?
ਆਰਡਰ ਕਰਦੇ ਸੀਗੇ। ਹਾਂ, ਇੱਧਰ ਆਪਾਂ ਬਾਅਦ ਚ ਕਰਦੇ ਆ, ਪਹਿਲਾਂ ਆਪਾਂ ਗੱਡੀ ਵਾਸ਼ ਕਰਦੇ ਆ।
ਠੀਕ ਹੈ, ਠੀਕ। ਹਾਂ, ਆਹ ਕੀ ਕਰਦਾ ਇੱਧਰ?
ਇਹ ਸਟੀਮ, ਹਾਂਜੀ, ਇਹ ਗੱਡੀ ਨੂੰ ਇੰਟੀਰੀਅਰ ਸਟੀਮ ਕਰਦੇ ਆ ਜੀ ਇਹ ਅੰਦਰੋਂ, ਹਾਂਜੀ।
ਆਹ ਦਿਖਾ ਖਾ ਪ੍ਰੀਤ।
ਇਹਦੇ ਨਾਲ ਜਿਵੇਂ ਗੱਡੀ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦੀ ਸਮੈਲ ਆਉਣ ਲੱਗ ਜਾਂਦੀ ਹੈਗੀ, ਕੋਈ ਚੂਹੇ ਵਗੈਰਾ ਮਰ ਜਾਂਦੇ ਆ, ਜਾਂ ਕੋਈ ਆਪਾਂ ਗੱਡੀ ਦੇ ਵਿੱਚ ਜਿਹੜੇ ਲੋਕ ਸਫ਼ਰ ਕਰਦੇ ਨੇ, ਖਾਣਾ ਵਗੈਰਾ ਖਾ ਲੈਂਦੇ ਨੇ, ਉਹ ਚੀਜ਼ ਦੀ ਸਮੈਲ ਯਾਨੀ ਕਿ ਇਹਦੇ ਵਿੱਚ ਰਹਿ ਜਾਂਦੀ ਹੈਗੀ। ਇਹ ਸਟੀਮ ਨਾਲ ਉਹ ਚੀਜ਼ ਕਲੀਅਰ ਹੋ ਜਾਂਦੀ ਹੈਗੀ।
ਨਹੀਂ ਤੇ ਆ ਜਿਹੜਾ ਇਹਦੇ ਸਟੀਮ ਦੇ ਵਿੱਚ ਪਾਣੀ ਆ, ਤੇ ਪਾਣੀ ਨਾਲ ਨਹੀਂ ਕੋਈ ਇਹਦੇ ਖਰਾਬ ਹੁੰਦੇ?
ਨਹੀਂ, ਪਾਣੀ ਨਾਲ ਇਹ ਹੈ ਹੀ ਸਟੀਮ ਆ ਜੀ, ਪਾਣੀ ਦਾ ਯਾਨੀ ਕਿ ਪਾਣੀ ਨਾਲ ਇਹਦਾ ਕੋਈ ਇਫੈਕਟ ਨਹੀਂ ਪੈਂਦਾ ਹੈਗਾ। ਇਹਦਾ ਅੰਦਰੋਂ ਜਿਹੜੀ ਡੋਰਾਂ ਦੇ ਵਿੱਚ ਗਰਦ ਜੰਮ ਜਾਂਦੀ ਹੈ ਜੀ, ਉਹਨੂੰ ਇਹ ਕਲੀਅਰ ਕਰ ਦਿੰਦਾ।
ਉਹਨੂੰ ਇੱਕ ਲਈ ਮਤਲਬ ਆ ਜਿਹੜਾ ਆ ਸੈੱਲ ਜੀ ਹੋ ਰਹੀ ਹੈ, ਇਹਦਾ ਕੋਈ ਬੈਡ ਇਫੈਕਟ ਤਾਂ ਨਹੀਂ ਪੈਂਦਾ ਗੱਡੀ ਦੇ ਅੰਦਰਲੇ ਚੀਜ਼ਾਂ ਤੇ?
ਇਹਦਾ ਕੋਈ ਬੈਡ ਇਫੈਕਟ ਨਹੀਂ ਹੈਗਾ। ਲੈਦਰ ਨੂੰ ਪ੍ਰੋਟੈਕਟ ਕਰਨ ਲਈ ਹੈ ਸਾਰਾ ਇਹ। ਜਿਹੜਾ ਕੈਮੀਕਲ ਲੈਂਦੇ ਆਪਾਂ, ਸਾਰਾ ਆਊਟ ਆਫ ਕੰਟਰੀ ਲੈਂਦੇ ਹੈਗੇ। ਜਾਪਾਨ ਦੇ ਪ੍ਰੋਡਕਟ ਯੂਜ਼ ਕਰਦੇ ਆਪਾਂ, ਲੋਕਲ ਕੋਈ ਪ੍ਰੋਡਕਟ ਯੂਜ਼ ਨਹੀਂ ਕਰਦੇ।
ਠੀਕ ਆ, ਮਤਲਬ ਜਿਹੜੀ ਆ ਭਾਫ ਆ, ਇਹਦੇ ਨਾਲ ਕੋਈ ਇਹਦੇ ਇੰਟੀਰੀਅਰ ਨੂੰ ਕੋਈ ਨੁਕਸਾਨ ਨਹੀਂ ਗਾ।
ਹਮਾਰੀ ਪ੍ਰੋਟੈਕਟ ਕਰਦਾ ਜੀ, ਜਿਵੇਂ ਸਟੀਮ ਵੱਜ ਜਾਂਦੀ ਹੈਗੀ, ਇੰਟੀਰੀਅਰ ਹੋਰ ਵੀ ਕਲੀਨ ਹੋ ਜਾਂਦਾ ਪਹਿਲਾਂ ਨਾਲੋਂ।
ਤੇ ਜਿਵੇਂ ਆਪਣੇ ਕਈ ਥਾਵਾਂ ਤੇ, ਇਹੋ ਜਿਹੇ ਥਾਵਾਂ ਤੇ ਗਰਦ ਜੀ ਫਸੀ ਹੁੰਦੀ ਆ, ਉਹਨੂੰ ਇਹ ਚੱਕ ਦਿੰਦਾ।
ਹਾਂ, ਉਵੇਂ
ਹੂੰ
ਉਹਨੇ ਪੱਟ ਦੇਣਾ ਵਾ, ਉਹ ਤਾਂ ਆਪਾਂ ਕੱਪੜੇ ਨਾਲ ਸਾਫ਼ ਕਰ ਦਾਂਗੇ ਉਹਨੂੰ।
ਹਾਂ, ਜਿਵੇਂ ਇਹੋ ਜਿਹੇ ਥਾਵਾਂ ਤੇ ਮਿੱਟੀ ਮੁੱਟੀ ਫਸੀ ਹੁੰਦੀ ਹੈ।
ਹਾਂਜੀ ਹਾਂਜੀ, ਜਿਹੜੀ ਆਪਾਂ ਨੂੰ ਨਹੀਂ ਨਿਕਲਦੀ ਕੱਪੜੇ ਨਾਲ, ਉਹ ਇਹ ਕੱਢ ਦਿੰਦਾ।
ਠੀਕ ਆ। ਯਾਰ ਸਾਧਨ ਹੀ ਬਾਹਲੇ ਆ ਪ੍ਰੀਤ ਇਹਨਾਂ ਕੋਲੇ। ਹੈਂ, ਇਹਨਾਂ ਕੋਲ ਸਾਧਨ ਹੀ ਬਾਹਲੇ ਆ, ਸੰਦ ਸੰਦੇੜਾ ਹੀ ਬਾਹਲਾ। ਆਹ ਦੇਖ ਲੈ, ਲੈ ਕਿੰਨਾ ਕੁਛ ਆ ਇਹਦੇ ਵਿੱਚ ਪੈਂਦਾ ਉਹ ਕੈਮੀਕਲ ਹੈ ਬਾਈ।
ਇਹ ਓਜ਼ੋਨਾਈਜੇਸ਼ਨ ਆ ਗਿਆ ਜੀ। ਇਹਦੇ ਵਿੱਚ ਕੀ ਹੈਗਾ, ਜਿਵੇਂ ਆਪਾਂ ਗੱਡੀ ਦੇ ਵਿੱਚ ਜਿਵੇਂ ਹੁਣ ਲਗਾਤਾਰ ਬੰਦਾ ਬਾਹਰ ਅੰਦਰ ਰਹਿੰਦਾ ਹੈਗਾ ਜਾਂ ਬਾਹਰ ਅੰਦਰ ਕੁਝ ਖਾਂਦਾ ਹੈਗਾ, ਇਹ ਵਿੱਚ ਮਾਰ ਕੇ ਦਿਖਾ ਦਿੰਦੇ ਆਪਾਂ।
ਅੱਛਾ, ਇਹ ਅੰਦਰ ਮਾਰਦਾ?
ਹਾਂ ਜੀ ਹਾਂ, ਅੰਦਰ ਇਹ ਸਟੀਮ ਦਾ ਅਲਟਰਨੇਟਿਵ ਹੀ ਆ ਇਹ।
ਅੱਛਾ।
ਸਟੀਮ ਤਾਂ ਜਾਣੀ ਕਿ ਬਲੋਰਾਂ ਦੇ ਵਿੱਚ ਜਾ ਕੇ ਜਾਂ ਫਿਰ ਇੰਜਨ ਨੂੰ ਕਲੀਨ ਕਰਦੀ ਆ। ਇਹ ਸਾਰੀ ਗੱਡੀ ਦੇ ਵਿੱਚ, ਬਾਡੀ ਦੇ ਵਿੱਚ ਇੱਕ ਸਮੈਲ ਫਰੈਗਨੈਂਸ ਪੈਦਾ ਕਰਦੀ ਆ।
ਯਾਰ ਲੀੜਿਆਂ ਲੂੜਿਆਂ 'ਚ ਵੜ ਜਾਂਦੀ ਸੀਟਾਂ 'ਚ।
ਹਾਂ ਜੀ ਹਾਂ, ਸਮੈਲ
ਜਿਹੜੇ ਅੰਦਰ ਬਹਿਣ ਸਾਰ ਕੰਮ ਸਵਾਦ ਜਾਓ।
ਫੀਲ, ਹਾਂ ਨਵੀਂ ਗੱਡੀ ਵਾਲਾ ਫੀਲ ਆ ਜਾਂਦਾ ਜੀ ਇਹਦੇ 'ਚ।
ਹਾਂ, ਇਹ ਉਹ ਚੀਜ਼ ਆ।
ਇਹ ਹਾਂ, ਇੱਕ ਤਰ੍ਹਾਂ ਦਾ
ਉਹ ਬਣਾਈ ਸੀ ਉਦੋਂ ਇਹ ਕਰਾਉਣਾ।
ਹਾਂ, ਆਹ ਕਰਾਉਣਾ ਸੀ ਉਹ।
ਕਈ ਵਾਰੀ ਦੁੱਧ।
ਸਮੈਲ ਤੋਂ, ਹਾਂ, ਦੁੱਧ ਦਾ ਡੁੱਲ ਜਾਂਦਾ ਜੀ।
ਦੁੱਧ ਦੁੱਧ ਡੁੱਲ ਗਿਆ, ਮਤਲਬ ਮੈਟਾਂ ਦੇ ਥੱਲੇ ਕੁਛ ਚਲਿਆ ਗਿਆ ਜਾਂ ਕੋਈ ਬੰਦਾ ਕਈ ਵਾਰੀ ਜਿਵੇਂ ਆਪਣੀ ਇੱਕ ਦਿਨ ਗੱਡੀ ਦੇ ਵਿੱਚ ਇੱਕ ਬੰਦਾ ਬਹਿ ਗਿਆ ਸੀ ਹਨਾ, ਵੀ ਉਸ ਤਰ੍ਹਾਂ ਦਾ ਬੰਦਾ ਹੀ ਹੈ ਜਿਹੜਾ ਬੀੜਾ ਹੀ ਥੁੱਕੀ ਗਿਆ ਸਾਰੀ ਦਿਹਾੜੀ ਤੁਹਾਡੀ ਗੱਡੀ 'ਚ।
ਹਾਂਜੀ ਹਾਂਜੀ, ਕੋਈ ਹਾਂ ਜੀ ਹਾਂ, ਉਦਾਂ ਦੇ ਹਿਸਾਬ ਨਾਲ ਇਹ ਕੰਮ ਆਉਂਦਾ ਜੀ ਇਹ।
ਉਹ ਪੁੱਤ ਦਾ ਜਦੋਂ ਮਾੜਾ ਜਿਹਾ ਸੈੱਟ ਹੋਇਆ ਕਰੇ, ਉਹ ਉਹਦੇ ਹੀ ਰਗੜ ਕੇ ਜਦੋਂ ਐਂ ਕਰਿਆ ਕਰੇ, ਸਾਰੀ ਗੱਡੀ ਨੂੰ ਭੌਂਕ ਚੜਾ ਦਿਆ ਕਰੇ ਉਹ। ਵੈਕਿਊਮ ਦੇਖੋ ਯਾਰ ਤੁਸੀਂ, ਵੈਕਿਊਮ ਦੇਖੋ, ਦੇਖ ਸੁੱਕਦਾ ਓਏ ਨਾਲ ਦੀ ਨਾਲ ਓਏ, ਦੇਖ ਸੁੱਕਦਾ। ਇਹਦੇ ਨਾਲ ਬਾਈ ਗਗਨ ਸੀਟਾਂ ਸ਼ੂਟਾਂ ਜੇ ਧੋਣੀਆਂ ਹੋਣ।
ਇਹ ਲੈਦਰ ਸ਼ੀਟਾਂ, ਹਾਂਜੀ, ਲੈਦਰ ਸ਼ੀਟਾਂ ਦੇ ਵਿੱਚ ਜਿਹੜਾ ਆਪਣਾ ਜੇ ਅੱਜ ਕੱਲ੍ਹ ਲੋਕਲ ਕੀ ਕਰਦੇ ਆਗੇ, ਲੋਕਲ ਬ੍ਰਸ਼ ਦੇ ਨਾਲ ਸੀਟਾਂ ਕਲੀਨ ਕਰਦੇ ਆਗੇ, ਬਟ ਬ੍ਰਸ਼ ਦੇ ਨਾਲ ਜਿਹੜਾ ਡਰਟੀ, ਜਿਹੜਾ ਆਪਣਾ ਕੋਈ ਵੀ ਡਸਟ ਵਗੈਰਾ ਅੰਦਰ ਹੀ ਰਹਿ ਜਾਂਦੀ ਆ।
ਹਾਂ ਹਾਂ,
ਇਹਦੇ ਨਾਲ ਕੀ ਸਾਰੀ ਜਿਹੜੀ ਡਸਟ ਆ ਗਈ ਅੰਦਰੋਂ ਖਿੱਚੀ ਜਾਂਦੀ ਹੈ, ਸੱਕ ਕਰ ਲੈਂਦੀ ਹੈਗੀ।
ਖਿੱਚੀ ਸੱਕ ਕਰ ਲੈਣੀ ਇਹਨੇ। ਹਾਂ,
ਅਦਰਵਾਈਜ਼ ਜਿਹੜੇ ਨਾਰਮਲ ਕਾਰ ਵਾਸ਼ ਉਹ ਕੀ ਕਰਦੇ ਆ, ਉਹ ਬ੍ਰਸ਼ ਨਾਲ ਰਗੜੀ ਜਾਂਦੇ, ਉਹ ਅੰਦਰ ਹੀ ਅੰਦਰ ਹੀ ਫਿਰ ਮੈਲ ਦੀ ਮੈਲ ਜਮ੍ਹਾਂ ਰਹਿ ਜਾਂਦੀ ਹੈਗੀ। ਇਹਦੇ ਨਾਲ ਸਾਰੀ ਮੈਲ ਸਾਰੀ ਬਾਹਰ ਆ ਜਾਂਦੀ ਹੈਗੀ।
ਆ ਜਮਾ ਸੁੱਕ ਗਿਆ, ਲੈ ਸੁੱਕ ਗਿਆ ਓਏ, ਜਮਾ ਸੁੱਕ ਗਿਆ ਪ੍ਰੀਤ।
ਹਾਂ
ਹਾਂ ਯਾਰ, 99% ਨਮੀ ਨੂੰ ਨਾਲ ਦੀ ਨਾਲ ਖਿੱਚ ਲੈਂਦਾ।
ਹਾਂ, ਨਾਲ ਦੀ ਨਾਲ ਖਿੱਚ ਲੈਂਦਾ ਜੀ।
ਹੂੰ
ਬਾਕੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਪੁਰਾਣੀ ਉਹ ਆ ਗਈ ਮੈਲ ਵਗੈਰਾ ਅੰਦਰ ਨਹੀਂ ਰਹਿੰਦੀ ਇਹਦਾ,
ਹੂੰ
ਕੋਈ ਸਮੈਲ ਵਗੈਰਾ ਨਹੀਂ ਰਹਿੰਦੀ, ਜਿਹੜੀ ਅੰਦਰ ਗੱਡੀਆਂ ਦੇ ਵਿੱਚ ਰਹਿ ਜਾਂਦੀ ਹੁੰਦੀ ਆ ਉਹ ਵੀ ਨਹੀਂ ਰਹਿੰਦੀ ਹੈਗੀ।
ਇਹ ਜਿਵੇਂ ਮੰਨ ਕੇ ਚਲੋ ਆਪਾਂ ਸ਼ੀਟਾਂ ਵਾਸ਼ ਕਰਨੀਆਂ, ਇਹਦੇ ਕੋਲ ਨਾਲ ਵਾਸ਼ ਕਰਨ ਵਾਲਾ ਵੀ ਹੈਗਾ ਜੇ ਪਾਣੀ ਨਾਲ ਦੀ ਨਾਲ
ਸਪਰੇਅ ਵੱਜਦੀ ਆ, ਹਾਂਜੀ ਹਾਂ, ਸਪਰੇਅ ਵਾਲਾ ਉਹ ਹੈਗਾ, ਸਵਿਚ ਔਨ ਕਰਨੀ ਪੈਂਦੀ ਹੈਗੀ ਪਹਿਲਾਂ, ਜਾਣੀ ਕਿ ਸ਼ੈਂਪੂ ਵੱਜ ਜਾਂਦਾ, ਨਾਲ ਦੀ ਨਾਲ ਇਹ ਖਿੱਚ ਲੈਂਦਾ ਗਾ।
ਹੂੰ ਹਾਂ ਸੀ
ਇਹ ਮੌਕਾ ਪਾਉਣਾ ਪੈਣਾ ਸ਼ੈਂਪੂ ਦੇਖਿਓ ਮਾੜਾ ਜਿਹਾ।
ਤੇ ਬੰਦ ਬੰਦ ਆਹ ਤੇ ਇੱਥੇ ਇਹ ਚ ਪਾਣੀ ਪੈ ਜਾਂਦਾ।
ਪੈਂਦਾ, ਸ਼ੈਂਪੂ ਪੈਂਦਾ ਜੀ। ਸ਼ੈਂਪੂ, ਹਾਂ ਜੀ,
ਤੇ ਨਾਲ ਦੀ ਨਾਲ ਹੀ ਇਹ ਪਾਣੀ ਮਾਰੀ ਜਾਂਦੀ ਆ, ਨਾਲ ਦੀ ਨਾਲ ਹੀ
ਸ਼ੈਂਪੂ, ਹਾਂ, ਨਾਲ ਨਾਲ ਖਿੱਚੀ ਜਾਂਦੀ
ਨਾਲ ਦੀ ਨਾਲ ਹੀ ਖਿੱਚੀ ਜਾਂਦੀ ਹੈ। ਨਹੀਂ, ਬਹੁਤ ਕਮਾਲ, ਮਤਲਬ ਯਾਰ ਤੇਰੀ ਇਨਵੈਸਟਮੈਂਟ ਕਮਾਲ ਹੈ ਗਗਨ। ਸਭ ਤੋਂ ਵਧੀਆ ਗੱਲ ਇਹ ਆ ਵੀ ਤੇਰਾ ਕੰਮ ਵਾਕਈ ਦੇਖਣ ਯੋਗ ਆ, ਆਨੰਦ ਆ ਰਿਹਾ। ਤੇ ਜਿਹੜਾ ਕੰਮ ਇੱਥੇ ਕਰਾ ਕੇ ਜਾਂਦਾ, ਇੱਕ ਹੋਰ ਦੇਖੋ ਬਾਈ ਕੋਲੇ ਨਾ ਇੱਥੇ ਬੰਦਿਆਂ ਦੇ ਆ ਕੇ ਬਹਿਣ ਨੂੰ ਵਧੀਆ ਏਸੀ ਰੂਮ ਆ ਵੀ ਜਿੱਥੇ ਤੁਸੀਂ ਆ ਕੇ 10-20 ਮਿੰਟ ਤੁਹਾਡੀ ਗੱਡੀ ਖੜਦੀ ਆ, ਤੁਸੀਂ ਮੰਨ ਕੇ ਚਲੋ ਆਰਾਮ ਨਾਲ ਪੂਰੇ ਘੈਂਟ ਕਮਰੇ ਦੇ ਵਿੱਚ ਅਗਲੇ ਦੇ ਬੈਠ ਸਕਦੇ ਆ। ਇੱਥੇ ਟੀਵੀ ਦੇਖੋ ਤੇ ਆਰਾਮ ਨਾਲ ਤੁਸੀਂ ਬੈਠ ਸਕਦੇ ਆ, ਪੱਖਾ ਲੱਗਿਆ, ਚਾਹ ਪਾਣੀ ਨੂੰ ਰਸੋਈ ਬਣੀ ਆ, ਬਾਥਰੂਮ ਬਣਿਆ, ਤੁਹਾਨੂੰ ਐ ਨਹੀਂ ਟੈਨਸ਼ਨ ਬਈ ਜੇ ਤੁਹਾਨੂੰ ਘੰਟਾ ਇੱਥੇ ਬਹਿਣਾ ਪੈ ਗਿਆ ਤਾਂ ਪਰੇਸ਼ਾਨੀ ਆ।
ਕੋਈ ਪਰੇਸ਼ਾਨੀ ਨਹੀਂ। ਕੋਈ ਫੈਮਿਲੀ ਨਾਲ ਵੀ ਆਉਂਦੇ, ਫੈਮਿਲੀਜ਼ ਆਉਂਦੀਆਂ ਨੇ ਸਾਡੇ ਕੋਲ ਕੋਈ ਕਿਸੇ ਵੀ ਤਰ੍ਹਾਂ ਦਾ ਉਹਨਾਂ ਨੇ ਰੈਸਟ ਕਰਨਾ ਹੁੰਦਾ ਜਾਂ ਦੂਰੋਂ ਕੋਈ ਗੱਡੀ ਆਉਂਦੀ ਆ, ਲੁਧਿਆਣੇ ਤੋਂ ਰੋਡ ਤੇ ਜਾਂਦੀ ਆ ਕਿ ਬਠਿੰਡਾ, ਕੋਈ ਵੀ ਬਿਜ਼ਨਸਮੈਨ ਬੰਦੇ ਆਉਂਦੇ ਆ, ਉਹ 10 ਮਿੰਟ ਨਾਲ ਕੋਈ ਕੰਮ ਕਰ ਲੈਂਦੇ ਆ।
ਜੀ,
ਚਾਰਜਿੰਗ ਵਗੈਰਾ ਦੀ ਫੈਸਿਲਿਟੀ ਹੈਗੀ ਆ, ਖਾਣ ਪੀਣ ਦੀ ਫੈਸਿਲਿਟੀ ਹੈਗੀ ਆ।
ਤੇ ਆਹ ਲਾਈਟਾਂ ਕਾਹਦੇ ਵਾਸਤੇ ਆ ਬਾਈ? ਇਹਦਾ ਉਵੇਂ ਨਹੀਂ ਜਿਵੇਂ ਟੂਰਨਾਮੈਂਟ ਤੇ ਉੱਥੇ ਹੁੰਦੀਆਂ ਹੁੰਦੀਆਂ ਕ੍ਰਿਕਟ ਵਾਲੇ ਤੇ?
ਹਾਂਜੀ ਵੀਰ ਜੀ, ਇਹ ਜਦੋਂ ਵੀ ਆਪਾਂ ਗੱਡੀ ਸੈਰਾਮਿਕ ਕੋਟਿੰਗ ਹੋ ਜਾਂਦੀ ਆ, ਇਸ ਤੋਂ ਬਾਅਦ ਇਹ ਲਾਸਟ ਪ੍ਰੋਸੈਸ ਆ। ਇਹਦੇ ਵਿੱਚ ਕੀ ਆ, ਗੱਡੀ ਨੂੰ ਸੁਕਾਉਣੀ ਪੈਂਦੀ ਹੈਗੀ, ਉਹਨੂੰ ਨੇ ਹੀਟ ਚਾਹੀਦੀ ਹੁੰਦੀ ਆ ਕੋਟਿੰਗ ਨੂੰ, ਤਾਂ ਜੋ ਗੱਡੀ ਦੇ ਉੱਪਰ ਪ੍ਰੋਪਰ ਕੰਮ ਕਰ ਸਕੇ। ਤਾਂ ਇਹ ਜ਼ਰੂਰੀ ਹੁੰਦੀ ਹੈਗੀ, ਇੱਕ ਟੈਂਪਰੇਚਰ ਆਪਾਂ ਨੂੰ ਲਾਉਣਾ ਪੈਂਦਾ, ਟੈਂਪਰੇਚਰ ਦੇ ਅਕੋਰਡਿੰਗ ਇਹ ਸਾਰੀ ਗੱਡੀ ਦੇ ਉੱਪਰ ਕਵਰ ਕਰਨਾ ਪੈਂਦਾ।
ਇਹ ਹੀਟਰ ਹੈ ਇੱਕ ਤਰ੍ਹਾਂ ਦਾ, ਇਹ ਹੀਟਰ ਹੈ ਇੱਕ ਤਰ੍ਹਾਂ ਦਾ ਜਿਹੜਾ ਸਰਦੀਆਂ 'ਚ ਜ਼ਿਆਦਾ ਲੋੜ ਆ।
ਹੀਟਰ ਹੈ ਇੱਕ ਤਰ੍ਹਾਂ ਦਾ। ਹਾਂਜੀ, ਸਰਦੀਆਂ ਦੇ ਵਿੱਚ ਜ਼ਿਆਦਾ ਲੋੜ ਪੈਂਦੀ ਹੈਗੀ ਇਹਦੀ।
ਤੇ ਕੋਟਿੰਗਾਂ ਦੇ ਬਾਈ ਕਿਹੜੇ ਕਿਹੜੇ ਮਤਲਬ ਤੁਹਾਡੇ ਕੋਲ ਬ੍ਰਾਂਡ ਹੁੰਦੇ ਆ?
ਸਾਡੇ ਕੋਲੇ ਜੀ ਅਸੀਂ ਸੋਲੀਟਾਇਰ ਬ੍ਰਾਂਡ ਦੀ ਕੋਟਿੰਗ ਯੂਜ਼ ਕਰਦੇ ਆਂਗੇ ਜਿਹੜੇ ਜਾਣੀ ਕਿ ਮੇਡ ਇਨ ਜਾਪਾਨ ਦੇ ਪ੍ਰੋਡਕਟ ਹੈਗੇ।
ਜੀ, ਜੀ।
ਇਹਦੇ 5 ਲੇਅਰਾਂ ਇੱਕ ਵਾਰ 'ਚ ਹੀ ਚੜ ਜਾਂਦੀਆਂ ਨੇਗੀਆਂ।
ਜੀ।
ਇਹ ਜਾਣੀ ਕਿ ਸ਼ਾਈਨ ਬਹੁਤ ਜ਼ਿਆਦਾ ਕਰਦੇ, ਕੰਪਾਊਂਡ ਵਗੈਰਾ ਯੂਜ਼ ਕਰਦੇ ਹਾਂ ਅਸੀਂ, ਜਿਵੇਂ ਆਹ ਹਾਰਡ ਕੱਟ ਹੋ ਗਿਆ, ਆਹ ਸੌਫਟ ਕੱਟ ਹੋ ਗਿਆ, ਆਹ ਸ਼ਾਈਨ ਦੇ ਲਈ ਹੋ ਗਿਆ।
ਜੀ।
ਠੀਕ ਆ ਜੀ। ਆਹ ਅਲਾਏ ਦੇ ਲਈ ਸਪੈਸ਼ਲ ਕੋਟ ਆ ਗਿਆ।
ਜੀ।
ਜੇ ਆਪਾਂ ਅਲਾਏ ਵੀਲ ਵਗੈਰਾ ਇਹਨਾਂ ਨਾਲ ਕੋਟ ਕਰ ਦਿਆਂਗੇ, ਜਾਂ ਆਹ ਹੈਡਲਾਈਟਸ ਦੇ ਲਈ ਆ, ਜੇ ਆਪਾਂ ਕੋਈ ਵੀ ਲਾਈਟਾਂ ਪੀਲੀਆਂ ਪੈ ਜਾਂਦੀਆਂ ਨੇ ਗੱਡੀ ਦੀਆਂ, ਜਾਂ ਅੰਦਰ ਫੋਮ ਜੀ ਜੰਮਣ ਲੱਗ ਜਾਂਦੀ ਆ, ਭਾਫ ਜੀ ਜੰਮਣ ਲੱਗ ਜਾਂਦੀ ਆ, ਉਹ ਚੀਜ਼ਾਂ ਲਈ ਇਹ ਆਪਾਂ ਪ੍ਰੋਡਕਟ ਯੂਜ਼ ਕਰਦੇ ਆਂਗੇ।
ਹਾਂ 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 ਹਾਂ।
ਤੇ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਹੈਗਾ, ਨਾਲੇ ਕਾਸਟ ਵੀ ਕੁਛ ਨਹੀਂ ਹੈਗੀ ਇਹਦੀ।
ਅੱਛਾ।
ਹਾਂਜੀ, ਚੀਪ ਕੁਆਲਿਟੀ, ਜਾਣੀ ਕਿ ਚੀਪ ਸਸਤੇ ਭਾਅ ਤੇ ਮਿਲ ਜਾਣਾ ਤੁਹਾਨੂੰ।
ਲੈ ਵੀ ਸੱਜਣੋ, ਜੇ ਤੁਸੀਂ ਗੱਡੀ ਕੋਟਿੰਗ ਕਰਾਉਣੀ ਆ, ਚਾਹੇ ਤੁਸੀਂ ਗੱਡੀ ਵਾਸ਼ ਕਰਨੀ ਆ, ਬਾਈ ਹੋਣਾ ਕੋਲੇ ਖੁੱਲੀ ਜਗ੍ਹਾ ਹੈਗੀ ਆ ਇੱਥੇ, ਖੁੱਲਾ ਸ਼ੋਰੂਮ ਆ, ਸੋਹਣਾ ਸ਼ੋਰੂਮ ਆ, ਜਿਹਨੂੰ ਦੇਖ ਕੇ ਤੁਹਾਨੂੰ ਆਨੰਦ ਆਊਗਾ, ਜਿੱਥੇ ਬਹਿਣ ਨੂੰ ਜਗ੍ਹਾ ਪੂਰੀ ਆ, ਜਿੱਥੇ ਤੁਹਾਡੇ ਵੇਟਿੰਗ ਕਰਨ ਵਾਸਤੇ ਵਧੀਆ ਹਾਲ ਹੈਗਾ, ਬਾਥਰੂਮ ਹੈਗਾ, ਰਸੋਈ ਹੈਗੀ ਆ, ਚਾਹ ਪਾਣੀ ਮਿਲੂਗਾ, ਚੰਗੇ ਬੰਦੇ ਮਿਲਣਗੇ, ਵਧੀਆ ਕੁਆਲਿਟੀ ਦਾ ਕੰਮ ਮਿਲੂਗਾ। ਵੀਰੇ ਹੁਣਾਂ ਦਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਸੱਜਣੋ ਚੱਲ ਰਿਹਾ। ਇਹ ਬਾਈ ਕੀ ਨਾਂ ਕੀ ਆਪਣਾ?
ਗਗਨ ਜੀ। ਆਪਣਾ ਨਾਮ ਹੈਗਾ True Vibe car wash.
ਹਾਂ, ਟਰੂ ਵਾਈਟ।
True Vibe.
ਹਾਂ,
ਇਹ ਵੀ ਫੋਰਨਰ ਨੂੰ ਦੇਖ ਕੇ ਰੱਖਿਆ ਸੀ, ਕਿਉਂਕਿ ਅਗਲੀ ਜਨਰੇਸ਼ਨ ਆ ਜਿਹੜੀ ਇਹ ਨਵੀਆਂ ਚੀਜ਼ਾਂ ਨੂੰ ਅਡਾਪਟ ਕਰ ਰਹੀ ਹੈਗੀ, ਉਹਨਾਂ ਨੂੰ ਵੀ ਐਂ ਲੱਗੇ ਵੀ ਹਾਂ ਵੀ ਸਾਡੇ ਵੀ ਇੰਡੀਅਨ ਕੁਛ ਕਰ ਸਕਦੇ ਆ ਪੰਜਾਬੀ।
ਹਾਂ, ਤੇ ਤੁਸੀਂ ਵੀਰੇ ਹੁਣਾਂ ਕੋਲੇ ਆ ਜਾਣਾ ਬਰਨਾਲਾ ਰੋਡ ਤੇ, ਸੌਰੀ ਬਰਨਾਲੇ ਤੋਂ ਰਾਏਕੋਟ ਰੋਡ ਤੇ ਸੰਘੇੜਾ ਪਿੰਡ ਹੈ, ਜਿੱਥੇ ਬਾਈ ਹੁਣਾਂ ਦਾ ਇਹ ਸਿਸਟਮ ਆ। ਆਇਓ ਕਿਸੇ ਦਿਨ ਤੁਰੇ ਜਾਂਦੇ, ਇਹ ਵੇਖ ਕੇ ਜ਼ਰੂਰ ਜਾਇਓ। ਮੈਨੂੰ ਇੰਨਾ ਪਤਾ ਵੀ ਕੋਈ ਵੀ ਨੌਜਵਾਨ ਆ ਸਿਸਟਮ ਨੂੰ ਦੇਖੂਗਾ ਨਾ ਤੇ ਉਹਦਾ ਦਿਲ ਕਰੂਗਾ ਯਾਰ ਜੇ ਕੰਮ ਕੀਤਾ ਤਾਂ ਇਹੋ ਜਿਹਾ ਕਰਾਂਗੇ, ਇੰਨਾ ਸੋਹਣਾ ਕੰਮ ਕੀਤਾ ਹੋਇਆ। ਤੁਸੀਂ ਆਓਗੇ ਬਾਈ ਗਗਨ ਹੁਣਾਂ ਨੂੰ ਮਿਲੋਗੇ, ਤੁਹਾਨੂੰ ਪਤਾ ਲੱਗੂਗਾ ਬੰਦੇ ਵੀ ਬਹੁਤ ਘੈਂਟ ਹੈਗੇ ਆ, ਬਹੁਤ ਚੰਗੀ ਟੀਮ ਆ, ਮਾਹਰ ਟੀਮ ਆ। ਬਾਈ ਹੁਣਾਂ ਤੋਂ ਕੰਮ ਜ਼ਰੂਰ ਕਰਾਉਣ ਆਇਓ। ਜਿਉਂਦੇ ਰਹੋ।
ਸਾਡਾ ਜਿਹੜਾ ਮਕਸਦ ਆ, ਸਾਨੂੰ ਨੌਜਵਾਨਾਂ ਲਈ ਇੱਕ ਸਾਨੂੰ ਇਦਾਂ ਵੀ ਨੌਜਵਾਨ ਸਾਡੇ ਬਿਜ਼ਨਸ ਕਰਨ ਤਾਂ ਜੋ ਆਪਣੇ ਪੈਰਾਂ ਤੇ ਆਪ ਸਟੇਬਲ ਹੋ ਸਕਣ, ਕਿਉਂਕਿ ਆਪਣਾ ਪੰਜਾਬ ਨੂੰ ਇਹ ਚੀਜ਼ ਦੀ ਲੋੜ ਆ ਇਸ ਵਕਤ।
ਲੋੜ ਆ ਵੀਰੇ ਇਹ ਚੀਜ਼।
ਅਸੀਂ ਵੀ ਆਪਣੀਆਂ ਫਰੈਂਚਾਈਜ਼ੀਆਂ ਓਪਨ ਕਰਨੀਆਂ ਇਨ ਫਿਊਚਰ। ਜੇ ਕੋਈ ਬੰਦਾ ਇੱਥੇ ਇਨਵੈਸਟ ਕਰਨਾ ਚਾਹੁੰਦਾ, ਬਿਜ਼ਨਸ ਕਰਨਾ ਚਾਹੁੰਦਾ, ਤਾਂ ਅਸੀਂ ਉਹਦੀ ਫੁੱਲ ਸਪੋਰਟ ਕਰਾਂਗੇ। ਮਾਰਕੀਟਿੰਗ ਦੇ ਵਿੱਚ ਵੀ, ਸੇਲ ਦੇ ਵਿੱਚ ਵੀ, ਪ੍ਰੋਡਕਟਸ ਦੇ ਵਿੱਚ ਵੀ, ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੋਊਗੀ ਤਾਂ ਅਸੀਂ ਉਹਨਾਂ ਨਾਲ ਖੜੇ ਹਾਂ। ਤਾਂ ਬੇਝਿਜਕ ਹੋ ਕੇ ਬੰਦਾ ਆਪਣੇ ਸਾਡੇ ਨਾਲ ਕੰਟੈਕਟ ਕਰ ਸਕਦਾ ਅਸੀਂ ਉਹਦੀ ਫੁੱਲ ਫਲੈਜ ਹੈਲਪ ਕਰਕੇ ਉਹਦਾ ਬਿਜ਼ਨਸ ਰਨ ਕਰਕੇ ਦੇਵਾਂਗੇ, ਤਾਂ ਜੋ ਆਪਣੇ ਪੰਜਾਬ ਦੇ ਲੋਕ ਬਿਜ਼ਨਸ ਦੇ ਵਿੱਚ ਅੱਗੇ ਆ ਸਕਣ।
ਜੀ। ਹਾਂ ਵੀ ਮੁੰਡੇ ਜਿਹੜੇ ਸਾਡੇ ਜਵਾਕ, ਜੇ ਕਈ ਵਾਰੀ ਸਾਨੂੰ ਐਂ ਲੱਗਦਾ ਵੀ ਬਾਹਰ ਹੀ ਹੱਲ ਆ, ਨਹੀਂ ਇੱਧਰ ਵੀ ਹੱਲ ਹੈਗਾ। ਜਿਹਨੇ ਕਰਨਾ ਉਹ ਇੱਧਰ ਵੀ ਕੰਮ ਵਧੀਆ ਕਰ ਸਕਦਾ, ਵਧੀਆ ਇੱਜ਼ਤ ਵਾਲਾ ਕੰਮ ਕਰ ਸਕਦਾ, ਸੋਹਣਾ ਕੰਮ ਕਰ ਸਕਦਾ। ਬਾਈ ਗਗਨ ਹੁਣਾਂ ਤੋਂ ਸਿੱਖਣ ਦੀ ਵੀ ਲੋੜ ਆ, ਫੋਨ ਲੈ ਕੇ ਫੋਨ ਲਾ ਕੇ ਸਲਾਹ ਲੈਣ ਦੀ ਵੀ ਲੋੜ ਆ। ਇਹੋ ਜਿਹੇ ਬੰਦੇ ਨੂੰ ਫੋਨ ਲਾ ਲਿਓ, ਤੁਹਾਨੂੰ ਵਧੀਆ ਸਲਾਹ ਦੇਣਗੇ ਬੰਦੇ। ਜਿਉਂਦੇ ਰਹੋ।